ਸਾਧ ਸੰਗਤ ਜੀ, ਆਪ ਦਰਸ਼ਨ ਕਰ ਰਹੇ ਹੋ ਪੰਚਮ ਪਾਤਸ਼ਾਹ ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਪਾਵਨ ਪਵਿੱਤਰ ਧਨਾਸਰੀ ਰਾਗ, ਤੇ ਇਸ ਦਾ ਉਚਾਰਨ ਕਿਵੇਂ ਕਰਨਾ ਹੈ ਅੱਜ ਆਪਾਂ ਸਿੱਖਾਂਗੇ। ਧਨਾਸਰੀ ਮਹੱਲਾ ਪੰਜਵਾਂ, ਪੰਜਵਾਂ ਉਚਾਰਨ ਕਰਨਾ ਹੈ। ਚਤੁਰ ਦਿਸ਼ਾ ਕੀਨੋ ਬਲ ਆਪਣਾ। ਚਤੁਰ ਉਚਾਰਨ ਕਰਨਾ, ਚਤਰ ਨਹੀਂ ਪੜ੍ਹਨਾ। ਚੱਚਾ ਤੇ ਤੱਤੇ ਦੇ ਔਂਕੜ ਲੱਗਾ ਸੰਗਤ ਜੀ। ਚਤੁਰ, ਚਤੁਰ ਦਿਸ਼ਾ, ਦਿਸ਼ਾ ਪੜ੍ਹਨਾ, ਦਿਸ਼ਾ ਨਹੀਂ ਪੜ੍ਹਨਾ। ਸੱਸੇ ਦੀ ਆਵਾਜ਼ ਉਚਾਰਨ ਕਰਨੀ ਹੈ। ਚਤੁਰ ਦਿਸ਼ਾ ਕੀਨੋ ਬਲ ਆਪਣਾ, ਇੱਥੇ ਵਿਸਰਾਮ ਲਾਉਣਾ ਹੈ ਆਪਣਾ ਤੇ। ਸਿਰ ਉਪਰ ਕਰ ਧਾਰਿਓ, ਸਿਰ ਉਪਰ ਕਰ ਧਾਰਿਓ, ਉੱਪਰ ਨਹੀਂ ਪੜ੍ਹਨਾ ਸੰਗਤ ਜੀ, ਉੱਪਰ ਊੜੇ ਦੇ ਦਲੈਂਕੜਾ ਲੱਗੀਆਂ ਉੱਪਰ। ਕਿਰਪਾ ਕਟਾਖ ਅਵਲੋਕਨ ਕੀਨੋ, ਕੀਨੋ ਤੇ ਵਿਸਰਾਮ ਹੈ। ਦਾਸ ਕਾ ਦੂਖ ਬਿਦਾਰਿਓ। ਕਿਰਪਾ ਸੰਗਤ ਜੀ ਉਚਾਰਨ ਕਰਨਾ ਹੈ, ਕੱਕੇ ਦੇ ਪੈਰ ਵਿੱਚ ਰਰ ਲੱਗਾ ਹੈ। ਕਿਰਪਾ ਅੱਗੇ ਆਉਂਦਾ ਹੈ ਕੱਕਾ ਟੈਂਕੇ ਨੂੰ ਕੰਨਾ ਏ ਤੇ ਖੱਖਾ ਤੇ ਪੈਰ ਵਿੱਚ ਜਈਆ ਲੱਗਾ ਹੈ। ਇਹ ਜਈਏ ਨੇ ਸੰਗਤ ਜੀ ਇੱਥੇ ਐੜਾ ਬਣ ਜਾਣਾ ਹੈ ਕਟਾਖ, ਤੇ ਉਚਾਰਨ ਵਾਸਤੇ ਕੱਕੇ ਨੂੰ ਸਿਹਾਰੀ ਲੱਗ ਜਾਣੀ ਤੇ ਅੱਗੇ ਐੜਾ ਪੈ ਜਾਣਾ। ਕਟਾਖ ਅਵਲੋਕਨ ਕੀਨੋ, ਕਟਾਖ ਇਸ ਤਰ੍ਹਾਂ ਉਚਾਰਨ ਕਰਨਾ। ਹਰ ਜਨ ਰਾਖੇ ਗੁਰ ਗੋਵਿੰਦ, ਕੰਠ ਲਾਏ ਅਵਗੁਣ ਸਭ ਮੇਟੇ, ਦਇਆਲ ਪੁਰਖ ਬਖਸੰਦ ਰਹਾਉ। ਕੰਠ ਲਾਏ ਅਵਗੁਣ, ਅਵਗੁਣ ਪੜ੍ਹਨਾ ਸੰਗਤ ਜੀ, ਔਗਣ ਨਹੀਂ ਪੜ੍ਹਨਾ। ਐੜਾ ਤੇ ਵਾਵਾ ਵਾਵੇ ਦੀ ਆਵਾਜ਼ ਕੱਢਣੀ ਹੈ। ਕੰਠ ਲਾਏ ਅਵਗੁਣ ਸਭ ਮੇਟੇ, ਮੇਟੇ ਤੇ ਵਿਸਰਾਮ ਹੈ। ਦਇਆਲ, ਦੱਦਾ ਈੜੀ ਸਿਹਾਰੀ, ਦਇਆਲ ਬੋਲਣਾ, ਦਿਆਲ ਨਹੀਂ ਬੋਲਣਾ। ਦਇਆਲ ਪੁਰਖ ਬਖਸੰਦ ਰਹਾਉ। ਜੋ ਮੰਗਹਿ ਠਾਕੁਰ ਆਪਣੇ ਤੇ, ਸੋਈ ਸੋਈ ਦੇਵੈ। ਸੰਗਤ ਜੀ ਇੱਥੇ ਕਈ ਵੀਰ ਭਰਾ ਮੰਗਹਿ ਪੜ੍ਹ ਜਾਂਦੇ ਹਨ। ਅਰਥ ਇਸ ਦਾ ਮੰਗਹਿ ਮੰਗਣ ਦਾ ਹੀ ਅਰਥ ਆਉਂਦਾ ਹੈ, ਪਰ ਇੱਥੇ ਗੁਰੂ ਸਾਹਿਬਾਂ ਨੇ ਬਿੰਦੀ ਨਹੀਂ ਲਾਈ। ਜਦੋਂ ਆਪਾਂ ਉਚਾਰਨ ਕਰਨਾ ਗੁਰਬਾਣੀ ਦਾ, ਜਿੱਥੇ ਬਿੰਦੀ ਲੱਗੀ ਉੱਥੇ ਹੀ ਲਾਉਣੀ ਹੈ। ਜਦੋਂ ਅਰਥ ਕਰਾਂਗੇ ਉਦੋਂ ਬਿੰਦੀ ਲਾ ਕੇ ਅਰਥ ਹੋਵੇਗਾ।
ਜਦੋਂ ਉਚਾਰਨ ਕਰਨਾ ਉਦੋਂ ਬਿੰਦੀ ਤੋਂ ਰਹਿਤ ਹੋਵੇਗਾ। ਜੋ ਮੰਗਹਿ ਠਾਕੁਰ ਆਪਣੇ ਤੇ, ਇੱਥੇ ਵਿਸਰਾਮ ਹੈ। ਸੋਈ ਸੋਈ ਦੇਵੈ, ਦੇਵੈ ਉਚਾਰਨ ਕਰਨਾ, ਦੇਵੇ ਨਹੀਂ ਪੜਨਾ, ਕਿਉਂਕਿ ਇਹ ਜਿਹੜਾ ਸ਼ਬਦ ਹੈ ਆਮ ਸਕੂਲਾਂ ਦੇ ਵਿੱਚ ਵੀ ਬੱਚਿਆਂ ਨੂੰ ਪੜ੍ਹਾਇਆ ਜਾਂਦਾ ਹੈ, ਪਰ ਉਹ ਵੀ ਬੱਚੇ ਵੀ ਦੇਵੇ ਪੜ੍ਹ ਜਾਂਦੇ ਨੇ, ਦੇਵੈ ਦਲਾਵਾਂ ਲਾ ਕੇ। ਨਾਨਕ ਦਾਸ ਮੁਖ ਤੇ ਜੋ ਬੋਲੇ, ਦਾਸ ਤੇ ਜਮਕੀ ਲਾਉਣੀ ਹੈ। ਮੁਖ ਤੇ ਜੋ ਬੋਲੇ, ਬੋਲੇ ਉਚਾਰਨ ਕਰਨਾ, ਮੁਖ ਤੇ ਇਹ ਅੱਡ ਅੱਡ ਪਾਠ ਕਰਨੇ ਸੰਗਤ ਜੀ। ਮੁਖ ਤੇ ਜੋ ਬੋਲੇ ਇਸ ਤਰ੍ਹਾਂ ਨਹੀਂ ਪੜ੍ਹਨਾ। ਇਹ ਸਾਰੇ ਹੀ ਜਿੰਨੇ ਜਿਹੜਾ ਮੁਖ ਹੈ ਤੇ ਆ ਜੋ ਇਹ ਵੱਖ ਵੱਖ ਹਨ। ਨਾਨਕ ਦਾਸ ਮੁਖ ਤੇ ਜੋ ਬੋਲੇ, ਈਹਾ ਊਹਾ ਸੱਚ ਹੋਵੇ। ਕਈ ਸੰਗਤਾਂ ਇਹਨੂੰ ਈਹਾ ਊਹਾ ਪੜ੍ਹ ਜਾਂਦੀਆਂ। ਆਪਾਂ ਪਹਿਲਾਂ ਵਿਚਾਰ ਕੀਤੀ ਹੈ ਕਿ ਬਿੰਦੀ ਤੋਂ ਰਹਿਤ ਉਚਾਰਨ ਕਰਨਾ ਹੈ। ਈਹਾ ਊਹਾ ਸੱਚ ਹੋਵੇ, ਹੋਵੇ ਤੇ ਦੋ ਦਲਾਵਾਂ ਲੱਗੀਆਂ, ਹੋਵੇ ਇਸ ਤਰ੍ਹਾਂ ਉਚਾਰਨ ਕਰਨਾ। ਸਾਧ ਸੰਗਤ ਜੀ, ਅੱਜ ਤੁਸੀਂ ਹੁਕਮਨਾਮਾ ਸਾਹਿਬ ਦੇ ਵਿਚਾਰ ਨੂੰ ਸਰਵਣ ਕੀਤਾ ਹੈ, ਇਸ ਦਾ ਅਭਿਆਸ ਜ਼ਰੂਰ ਕਰਿਓ। ਜਿਹੜੀ ਵੀ ਸੰਗਤਾਂ ਇਸ ਸ਼ਲੋਕ ਨੂੰ, ਇਸ ਹੁਕਮਨਾਮੇ ਨੂੰ ਪੜ੍ਹਦੀਆਂ, ਭੁੱਲਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ।